ਪਟਾਕੇ ਪਾਉਣੇ ਉਸ ਵੇਲੇ ਮਹਿੰਗੇ ਪੈ ਗਏ ਜਦੋਂ ਪੁਲਿਸ ਦੇ ਨਾਕੇ ਦੇ ਦਰਮਿਆਨ ਉਹ ਬੁਲਟ ਦੇ ਪਟਾਕੇ ਪਾ ਰਿਹਾ ਸੀ ਤੇ ਫਿਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਉਸ ਨੂੰ ਰੋਕ ਕੇ ਉਸ ਦੀ ਰੇਲ ਬਣਾ ਦਿੱਤੀ ਜਾਂਦੀ ਹੈ। ਇੱਥੋਂ ਤੱਕ ਕਿ ਪੁਲਿਸ ਮੁਲਾਜ਼ਮ ਇਹ ਕਹਿੰਦਾ ਹੈ ਕਿ ਇਹ ਮੇਰੇ ਪਿੰਡ ਦਾ ਹੈ, ਪਰ ਮੈਂ ਛੱਡਣਾ ਨਹੀਂ, ਜੋ ਗਲਤ ਹੈ ਸੋ ਗਲਤ ਹੈ। ਤੇ ਸ਼ਰੇਆਮ ਜੋ ਹੈ ਅੱਧੀ ਰਾਤ ਨੂੰ ਇਹ ਨਾਕਾ ਲੱਗਿਆ ਹੋਇਆ ਸੀ ਤੇ ਇਸ ਨਾਕੇ ਦੇ ਦਰਮਿਆਨ ਇਸ ਨੌਜਵਾਨ ਦਾ ਚਲਾਨ ਕੱਟ ਦਿੱਤਾ ਜਾਂਦਾ ਹੈ, ਕਿਉਂਕਿ ਇਸ ਨੌਜਵਾਨ ਦੇ ਵੱਲੋਂ ਬੁਲਟ ਦੇ ਉੱਤੇ ਚੜ੍ਹ ਕੇ ਗੇੜੀ ਮਾਰਨ ਦੇ ਨਾਲ-ਨਾਲ ਬੁਲਟ ਦੇ ਪਟਾਕੇ ਪਾਏ ਜਾ ਰਹੇ ਸਨ। ਤਾਂ ਮੋਰਿੰਡਾ ਪੁਲਿਸ ਦੀ ਇਹ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ ਕਿ ਜਿਹੜੇ ਬੁਲਟ ਦੇ ਪਟਾਕੇ ਪਾਉਂਦੇ ਨੇ ਉਹਨਾਂ ਦੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਚਲਾਨ ਕੱਟੇ ਜਾ ਰਹੇ ਨੇ। ਤੇ ਜਿਸ ਵੇਲੇ ਇਸ ਨੌਜਵਾਨ ਨੂੰ ਰੋਕਿਆ ਜਾਂਦਾ ਹੈ ਕੀ ਮਾਹੌਲ ਬਣਦਾ ਹੈ, ਆਓ ਤੁਹਾਨੂੰ ਦਿਖਾਉਂਦੇ ਹਾਂ।
ਜੇ ਅੱਜ ਵਾਸਤਾ ਕੱਲ੍ਹ ਨੂੰ ਫੇਰ ਮਾਰੂ। ਬਿਲਕੁਲ ਬਿਲਕੁਲ, ਜਿਹੜਾ ਕੰਮ ਗਲਤ ਆ ਗਲਤ ਆ ਬਾਈ। ਜੇ ਅੱਜ ਵਾਸਤਾ ਕੱਲ੍ਹ ਨੂੰ ਫੇਰ ਮਾਰੂ। ਬਿਲਕੁਲ ਬਿਲਕੁਲ, ਜਿਹੜਾ ਕੰਮ ਗਲਤ ਆ ਗਲਤ ਆ ਬਾਈ। ਜੇ ਅੱਜ ਵਾਸਤਾ ਕੱਲ੍ਹ ਨੂੰ ਫੇਰ ਮਾਰੂ। ਬਿਲਕੁਲ ਬਿਲਕੁਲ, ਜਿਹੜਾ ਕੰਮ ਗਲਤ ਆ ਗਲਤ ਆ ਬਾਈ। ਜੇ ਅੱਜ ਵਾਸਤਾ ਕੱਲ੍ਹ ਨੂੰ ਫੇਰ ਮਾਰੂ। ਬਿਲਕੁਲ ਬਿਲਕੁਲ, ਜਿਹੜਾ ਕੰਮ ਗਲਤ ਆ ਗਲਤ ਆ ਬਾਈ। ਜੇ ਅੱਜ ਵਾਸਤਾ ਕੱਲ੍ਹ ਨੂੰ ਫੇਰ ਮਾਰੂ। ਬਿਲਕੁਲ ਬਿਲਕੁਲ, ਜਿਹੜਾ ਕੰਮ ਗਲਤ ਆ ਗਲਤ ਆ ਬਾਈ। ਜੇ ਅੱਜ ਵਾਸਤਾ ਕੱਲ੍ਹ ਨੂੰ ਫੇਰ ਮਾਰੂ। ਬਿਲਕੁਲ ਬਿਲਕੁਲ, ਜਿਹੜਾ ਕੰਮ ਗਲਤ ਆ ਗਲਤ ਆ ਬਾਈ। ਜੇ ਅੱਜ ਵਾਸਤਾ ਕੱਲ੍ਹ ਨੂੰ ਫੇਰ ਮਾਰੂ। ਬਿਲਕੁਲ ਬਿਲਕੁਲ, ਜਿਹੜਾ ਕੰਮ ਗਲਤ ਆ ਗਲਤ ਆ ਬਾਈ। ਜੇ ਅੱਜ ਵਾਸਤਾ ਕੱਲ੍ਹ ਨੂੰ ਫੇਰ ਮਾਰੂ। ਬਿਲਕੁਲ ਬਿਲਕੁਲ, ਜਿਹੜਾ ਕੰਮ ਗਲਤ ਆ ਗਲਤ ਆ ਬਾਈ।
ਅੱਜ ਜਿਹੜੀ ਇਹ ਸ਼ਾਮ ਨੂੰ ਮੋਰਿੰਡਾ ਵਿੱਚ ਜਿਹੜੀ ਆ ਨਾਕਾਬੰਦੀ ਕੀਤੀ ਗਈ ਹੈ ਤੇ ਸ਼ਰਾਰਤੀ ਅਨਸਰਾਂ ਨੂੰ ਜਿਹੜਾ ਚੈੱਕ ਕੀਤਾ ਗਿਆ ਤੇ ਕਾਫੀ ਵਹੀਕਲ ਵੀ ਚੈੱਕ ਕੀਤੇ ਨੇ ਤੇ ਜਿਹੜੇ ਸ਼ੱਕੀ ਘੁੰਮਦੇ ਨੇ ਤੇ ਉਹਨਾਂ ਵਿੱਚੋਂ ਕੁਝ ਮੋਟਰਸਾਈਕਲ ਚਾਲਕ ਵੀ ਸੀਗੇ। ਹੁਣ ਜਿਹੜਾ ਲਾਈਕ ਜਿਵੇਂ ਬੁਲਟ ਵਗੈਰਾ ਹੈਗੇ ਮੋਟਰਸਾਈਕਲ ਜਿਹੜੇ ਪਟਾਕੇ ਮਾਰਦੇ ਆ, ਉਹ ਵੀ ਅਸੀਂ ਅੱਜ ਕਾਬੂ ਕੀਤੇ ਆ ਤੇ ਉਹਨਾਂ ਦੇ ਕਾਫੀ ਜਿਹੜਾ ਸਖਤੀ ਨਾਲ ਜਿਹੜਾ ਉਹਨਾਂ ਨੂੰ ਅ, ਪੇਸ਼ ਆਏ ਆ ਤੇ ਉਹਦੇ ਨਾਲ ਉਹਨਾਂ ਦੇ ਜਿਹੜੇ ਵਹੀਕਲ ਜਿਹੜੇ ਮਾਊਂਟ ਕੀਤੇ ਗਏ ਆ।
ਸਰ, ਅੱਗੇ ਨੂੰ ਵੀ ਇਹ ਕਾਰਵਾਈ ਜਾਰੀ ਰਹੂਗੀ?
ਬਿਲਕੁਲ ਜੀ ਬਿਲਕੁਲ, ਡੇਲੀ ਕਾਰਵਾਈ ਇਹ ਜਾਰੀ ਰਹਿੰਦੀ ਹੈ ਤੇ ਅੱਜ ਵੀ ਕਾਫੀ ਸਖਤੀ ਨਾਲ ਜਿਹੜਾ ਕਾਰਵਾਈ ਕੀਤੀ ਗਈ। ਅੱਜ ਜਿਹੜੀ।